ਅੱਛਾ।
ਵੈਟਾਮੈਚ ਹੋ ਗਈ ਜੀ।
ਅੱਛਾ।
2 ਫਰਵਰੀ ਨੂੰ 2 ਸਾਲ ਦਾ ਹੋ ਜੀ।
2 ਸਾਲ। ਸੋ ਦੋਸਤੋ, ਜਿਵੇਂ ਕਿ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਬਾਈ ਧਰਮਪਾਲ ਦਾ ਆਪਾਂ ਬੋਕ ਦਿਖਾਵਾਂਗੇ, ਬੋਕ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜੂਗੀ। ਬਾਈ ਨੇ ਕਿਵੇਂ ਬੱਚਿਆਂ ਦੀ ਤਰ੍ਹਾਂ ਪਾਲਿਆ ਤੇ ਗਰੋਥ ਦਿਖਾਉਣਾ ਤੁਹਾਨੂੰ ਮੈਂ। ਆ ਜਾਓ। ਤੇ ਥੋੜਾ ਜਿਹਾ ਮੈਂ ਨਾ ਥੋੜਾ ਜਿਹਾ ਇੱਧਰਲੇ ਪਾਸੇ ਆਉਣਾ ਹਨਾ, ਥੋੜਾ ਜਿਹਾ ਕੋੜ ਮੰਨਦਾ, ਸੀਲ ਨਹੀਂ ਹੈਗਾ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਚਲੋ ਆਪਾਂ ਪਹਿਲਾਂ ਮਿਲ ਵੀ ਗਏ ਆ ਤੇ ਤੁਹਾਡੇ ਵਾਅਦੇ ਦੇ ਮੁਤਾਬਿਕ ਤੁਸੀਂ ਮੈਨੂੰ ਬੋਕ ਦਿਖਾਇਆ। ਤੇ ਆਹ ਬਾਈ ਜੀ ਆਪਣੇ ਕੋਲੇ ਕੀ ਨਾਮ ਹੈ ਬਾਈ ਇਹਦਾ?
ਹਾਂ, ਇਹ ਬੋਕ ਹੈ ਜੀ ਆਪਣੇ ਕੋਲ। ਇਹਦਾ ਨਾਂ ਹੈ ਜੀ ਬਾਦਸ਼ਾਹ।
ਬਾਦਸ਼ਾਹ। ਬਈ ਬਾਦਸ਼ਾਹ ਬਾਦਸ਼ਾਹ ਹੀ ਹੈ ਸੱਚੀ, ਰਾਜੇ ਵਾਂਗੂ ਹੈ। ਆ ਕਿਸੇ ਘੋੜੇ ਤੋਂ ਮੈਨੂੰ ਤਾਂ ਲੱਗਦਾ ਨਹੀਂ ਘੱਟ ਹੈ, ਹੈਂ, ਨੁੱਕਰੇ ਤੋਂ। ਤੇ ਬਾਈ ਜੀ ਟਾਈਗਰ ਦਾ ਬੱਚਾ ਹੈ, ਬਲੱਡ ਲਾਈਨ ਦੀ ਟਾਈਗਰ ਹੈ।
ਇਹ ਟਾਈਗਰ ਦਾ ਬੱਚਾ ਜੀ। ਹਾਂ, ਨਾ ਨਾ, ਟਾਈਗਰ ਤੁਲਸੀ ਕੋਲੇ ਬੱਕਰਾ ਸੀਗਾ ਜੀ, ਚੁਆੜੇ ਵਾਲੀ ਪਿੰਡ, ਉਹਦਾ ਬੱਚਾ ਜੀ।
ਅੱਛਾ, ਉਹਦਾ ਬੱਚਾ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਈ ਜੀ ਇਹਦੀ ਉਮਰ ਕੀ ਤੇ ਹੋਗੀ?
ਇਹ 2 ਫਰਵਰੀ ਨੂੰ ਸਾਲ ਦਾ ਹੋ ਜਾਏਗਾ ਜੀ। 2 ਫਰਵਰੀ ਦਾ, 2 ਫਰਵਰੀ ਨੂੰ 2 ਸਾਲ ਦਾ ਹੋ ਜਾਏ।
2 ਸਾਲ ਦਾ। 2 ਸਾਲ ਦਾ ਹੋ ਜਾਏਗਾ,
ਹਾਂ, 2 ਫਰਵਰੀ ਨੂੰ 2 ਸਾਲ ਦਾ ਹੋ ਜਾਏਗਾ ਜੀ।
ਹਜੇ 2 ਸਾਲ ਦਾ ਹੋ ਜਾਏਗਾ।
ਹਾਂਜੀ ਹਾਂਜੀ।
ਲੈ ਬਾਈ
6 ਦੰਦ ਲਾਏ ਹੈ ਜੀ।
6 ਦੰਦ ਲਾਏ ਹੈ, ਹਜੇ 2 ਦੰਦ ਬਾਕੀ ਹੈ।
ਹਾਂਜੀ, 2 ਫਰਵਰੀ ਨੂੰ ਹੋਏਗਾ ਜੀ।
ਹਾਂ, ਤੇ ਹਾਈਟ ਦਾ ਕਾਫੀ ਤੁਹਾਨੂੰ ਕਿੰਨੀ ਹਾਈਟ ਹੋਊਗੀ ਬਾਈ ਜੀ?
46 ਇੰਚ ਹਾਈਟ ਹੈ ਜੀ।
46 ਇੰਚ ਹਾਈਟ ਹੈ ਬਾਈ ਜੀ। ਤੇ ਬੱਕਰਾ ਪੂਰਾ ਗੁਸੇਲ ਹੈ ਨਾ, ਗਰਮ ਹੈ ਥੋੜਾ ਜਿਹਾ ਹਨਾ।
ਬੱਕਰਾ ਥੋੜਾ ਗਰਮ ਹੈ ਜੀ।
ਤੇ ਬਾਈ ਬੱਕਰਾ ਤੁਸੀਂ ਦੇਖ ਰਹੇ ਹੋ, ਬਾਈ ਨੇ ਦਿਖਾਉਣਾ ਨਹੀਂ ਸੀਗਾ ਤੇ ਆਪਣੀ ਭਰਾ ਨਾਲ ਆਇਆ ਆਪਣੇ, ਤੇ ਬਾਈ ਨੇ ਵਾਅਦੇ ਮੁਤਾਬਿਕ ਤੇ ਮੈਨੂੰ ਦਿਖਾਇਆ ਹੈ। ਥੋੜਾ ਜਿਹਾ ਨਾ ਗਰਮ ਹੈ ਬੱਕਰਾ। ਤੇ ਬਾਈ ਜੀ ਹੋਰ ਕੀ ਖੁਰਾਕ ਖਰੂਕ ਕੀ ਹੈ?
ਖੁਰਾਕ ਤਾਂ ਜੀ ਬਸ ਆਈ ਨੀਰਾ ਤੇ ਪੱਠੇ ਤੇ ਬਾਕੀ ਮੱਕੀ ਤੇ ਛੋਲੇ, ਕਣਕ ਹੋ ਗਈ ਜੀ।
ਮੱਕੀ ਛੋਲੇ ਹੈ।
ਹਾਂਜੀ,
ਜਿਵੇਂ ਕਿ ਮੈਂ ਦੇਖ ਰਿਹਾ ਆਪਣੇ ਗਰੋਥ ਹੋਰ ਬੱਕਰਿਆਂ ਨਾਲੋਂ ਵਾਹ ਵਾਹ ਇਹਦੀ ਹਨਾ। ਤੇ ਸਪੈਸ਼ਲ ਕੋਈ ਟ੍ਰੀਟਮੈਂਟ ਇਹਦਾ?
ਹਾਂ ਹਾਂ, ਵਾਹ ਜੀ। ਬਸ ਸਪੈਸ਼ਲ ਇਹੀ ਹੈ ਜੀ, ਬਰੋਟੋਨ ਹੋ ਗਈ, ਵੈਟਾਮੈਚ ਹੋ ਗਈ ਜੀ,
ਅੱਛਾ ਅੱਛਾ, ਬਲੱਡ ਲਾਈਨ ਤੇ ਹੈ ਮੈਂ।
ਤੇ ਮੇਨ ਹੈ ਜੀ ਬਲੱਡ ਲਾਈਨ ਤੇ। ਇਹਦੀ ਜੀ ਮਾਂ ਹੈ ਬਾਬੂ ਬਾਠਾਂ ਵਾਲੇ ਚੋਂ।
ਬਾਬੂ ਬਾਠਾ ਨੇ ਤੋਂ ਮਾਂ।
ਹਾਂ, ਮਾਂ ਇਹਦੀ ਬਾਬੂ ਬਾਠਾਂ ਵਾਲੇ ਚੋਂ ਸੀ ਜੀ।
ਹੂੰ ਹੂੰ ਹੂੰ
ਆਪਾਂ ਇਹ ਤੁਲਸੀ ਤੋਂ ਟਾਈਗਰ ਦਾ ਬੱਚਾ ਜੀ, ਆਪਾਂ ਬੱਕਰੀ ਕ੍ਰਾਸ ਕਰਾਈ ਸੀ।
ਅੱਛਾ, ਇੰਨਾ ਗਰਮ ਹੋਣ ਦਾ ਕਾਰਨ ਕੀ ਹੈ ਬਾਈ ਇਹਦਾ?
ਹਾਂਜੀ, ਇਹ ਆਪਣੇ ਕੋਲੇ ਜੀ ਜਗ੍ਹਾ ਦੀ ਘਾਟ ਹੈ ਥੋੜੀ, ਤੇ ਬਸ ਇਹ ਬੰਨਿਆ ਰਹਿੰਦਾ ਜੀ, ਇਸ ਕਾਰਨ ਹੈ।
ਠੀਕ ਹੈ, ਠੀਕ ਹੈ। ਸੋ ਵਾਅਦੇ ਮੁਤਾਬਕ ਮੈਂ ਤੁਹਾਨੂੰ ਦੱਸਿਆ ਸੀ ਬਾਈ ਨੂੰ ਇਹਦੇ ਸੇਲ ਵਾਸਤੇ ਜਾਂ ਇਹਦੇ ਮੈਟਿੰਗ ਵਾਸਤੇ ਫੋਨ ਨਹੀਂ ਕਰਨਾ, ਇਹਦੇ ਬੱਚੇ ਸੇਲ ਵਾਸਤੇ ਤੁਸੀਂ ਫੋਨ ਕਰ ਸਕਦੇ ਹੋ। ਇਹਦੇ ਬੱਚੇ ਸੇਲ ਕਰਾਂਗੇ ਤੇ ਬਾਈ ਯਾਰ ਕਰਦੇ ਵੀ ਆਏ ਹੈ।
ਇਹਦੇ ਬੱਚੇ ਹੁਣ ਆਣਗੇ, ਹੁਣ ਇਹਦੀਆਂ ਬੱਕਰੀਆਂ ਫਰਵਰੀ ਚ ਸੂਣਗੀਆਂ ਜੀ, ਕੁਛ ਮਾਰਚ ਚ ਸੂਣਗੀਆਂ।
ਅੱਛਾ। ਹੂੰ ਹੂੰ
ਪਹਿਲਾ ਹੀ ਸੂਆ ਬੱਕਰੀਆਂ ਦਾ, ਹੁਣ ਬੱਚੇ ਆਣਗੇ।
ਇਹਦੇ ਬੱਚੇ, ਠੀਕ ਹੈ, ਉਦੋਂ ਤੁਹਾਨੂੰ ਕਾਲ ਕਰ ਸਕਦੇ ਆ।
ਹਾਂਜੀ, ਝੂਠ ਮਾਰ ਕੇ ਆਪਾਂ ਕੋਈ ਬੱਚਾ ਨਹੀਂ ਦੇਣਾ ਜੀ।
ਠੀਕ ਹੈ ਜੀ। ਹਾਂ ਬਾਈ, ਹਾਂ ਬਾਈ ਉਹਨਾਂ ਦਾ ਦਿਲ ਸਾਫ਼ ਹੈ, ਝੂਠ ਮਾਰ ਕੇ ਬੱਚਾ ਨਹੀਂ ਦੇਣਾ।
ਹਾਂ, ਝੂਠ ਮਾਰ ਕੇ ਆਪਾਂ ਕੋਈ ਬੱਚਾ ਨਹੀਂ ਦੇਣਾ। ਹਾਂ, ਕਿਉਂ ਇਹਦੇ ਬੱਚੇ।
ਇਹਦਾ ਬਾਦਸ਼ਾਹ ਦਾ ਬੱਚਾ ਆਊਗਾ, ਉਹ ਵੀ ਤੁਹਾਨੂੰ ਬਾਦਸ਼ਾਹ ਦਾ ਕਹਿ ਕੇ ਬਾਦਸ਼ਾਹ ਦਾ ਬੱਚਾ ਦੇਣਗੇ ਹਨਾ।
ਹਾਂ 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 ਹਾਂ।
ਤੇ ਬੱਚਿਆਂ ਦੀ ਅਗਰ ਗੱਲ ਕਰੀਏ, 2 ਮਹੀਨਿਆਂ ਦਾ ਬੱਚਾ ਕਿੰਨੇ ਕੁ ਤੱਕ ਹੋਏ ਕਿ ਮੌਕੇ ਦੀ ਗੱਲ ਹੈ ਬੱਚੇ ਦੀ
ਨਹੀਂ ਜੀ, ਮੌਕੇ ਤੇ ਵੀ ਗੱਲ ਹੈ, ਬੱਚਾ ਬੱਚੇ ਦੇ ਹਿਸਾਬ ਨਾਲ ਹੈ।
ਘੱਟੋ ਘੱਟ?
ਘੱਟੋ ਘੱਟ 20,000, 20 ਤੋਂ ਉੱਤੇ ਉੱਤੇ ਹੈ ਜੀ।
ਉੱਤੇ ਉੱਤੇ ਬੱਚਾ ਹੁੰਦਾ ਹੈ, ਹਨਾ?
ਹਾਂਜੀ ਹਾਂਜੀ।
ਬਾਕੀ ਬਾਈ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਮੈਂ ਕਹਿੰਦਾ ਸਿਰਾ ਹੀ ਹੈ। ਮਾਂ ਬੱਚੇ ਨੇ ਸ਼ੇਰ ਪਾਲਿਆ ਬਾਈ ਨੇ, ਹੈਂ।
ਹਾਂ।
ਤੇ ਚਲੋ thank you ਬਾਈ ਜੀ।